ਦੋਸਤੋ, ਆਹ ਵੀਡੀਓ ਦੁਬਈ ਦੀ ਦੱਸੀ ਜਾ ਰਹੀ ਹੈ ਤੇ ਘੋੜਾ ਟਰਾਲਾ, ਇਹਦੀ ਡਰਾਈਵਰੀ ਨੂੰ ਨਾ ਸਲਾਮ ਆ। ਵੇਖੋ, ਇਹਨੇ ਟਾਇਰ ਦੇ ਕੋਲੇ ਐਗ ਰੱਖਤਾ ਤੇ ਹੁਣ ਐਗ ਰੱਖ ਕੇ ਪਤਾ ਨਹੀਂ ਕਿੱਧਰ ਨੂੰ ਜਾ ਵੜਿਆ ਇਹ ਟਰਾਲੇ ਵਾਲਾ। ਤੇ ਹੁਣ ਇਹ ਟਰਾਲੇ ਨੂੰ ਬੈਕ ਕਰੂਗਾ ਤੇ ਟਰਾਲੇ ਨੂੰ ਬੈਕ ਕਰਕੇ ਤੇ ਵੇਖੋ, ਇਹਨੇ ਆਂਡੇ ਨੂੰ ਨਹੀਂ ਟੁੱਟਣ ਦੇਣਾ, ਟਾਇਰਾਂ ਦੇ ਵਿਚਾਲੋਂ ਦੀ ਕੱਢ ਦੂਗਾ। ਦੇਖੀ ਜਾਇਓ, ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ। ਤੇ ਵਾਕਈ ਹੀ ਡਰਾਈਵਰਾਂ ਦੀ ਜਿਹੜੀ ਡਰਾਈਵਰੀ ਆ, ਉਹਨੂੰ ਸਲੂਟ ਆ ਦਿਲੋਂ। ਤੇ ਐਵੇਂ ਤਾਂ ਨਹੀਂ ਇਹਨਾਂ ਨੂੰ ਯੋਧੇ ਕਹਿੰਦੇ। ਤੇ ਆਹ ਦੇਖੋ, ਇਹਨਾਂ ਟਾਇਰਾਂ 'ਚੋਂ ਕੱਢਤਾ ਇਹਨੇ ਤੇ ਹੁਣ ਉਸ ਟਾਇਰਾਂ 'ਚੋਂ ਕੱਢ ਦੂਗਾ। ਦੇਖੀ ਜਾਓ, ਥੱਲੇ ਗੱਡੀ ਦੇ ਕੋਈ ਕੈਮਰਾ ਕੂਮਰਾ ਨਹੀਂ ਲੱਗਿਆ ਹੈਗਾ। ਬਿਨਾਂ ਕੈਮਰੇ ਤੋਂ ਹੀ ਇਹਨੇ ਵੇਖ ਲਾ ਸਾਰੇ ਟਾਇਰਾਂ ਦੇ ਵਿੱਚੋਂ ਦੀ ਇਹ ਆਂਡਾ ਕੱਢ ਦੂਗਾ ਤੇ ਆਂਡੇ ਨੂੰ ਟੁੱਟਣ ਵੀ ਨਹੀਂ ਦਿੰਦਾ ਇਹ। ਤੇ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ ਤੇ ਲਾਈਕ, ਸ਼ੇਅਰ, ਕਮੈਂਟ ਤੇ ਜ਼ਰੂਰ ਕਰਿਓ ਜੀ। ਦੇਖੋ, ਹੁਣ ਅਗਲੇ ਟਾਇਰਾਂ ਵਿੱਚੋਂ ਦੀ ਵੀ ਕੱਢ ਦੂਗਾ ਇਹ ਇਸ ਆਂਡੇ ਨੂੰ। ਤੇ ਦੇਖੋ, ਸਲੂਟ ਆ ਡਰਾਈਵਰੀ ਨੂੰ। ਕੋਈ ਕੈਮਰਾ ਨਹੀਂ ਗੱਡੀ ਦੇ ਥੱਲੇ ਤੇ ਸਾਰੇ ਟਾਇਰਾਂ ਦੇ ਵਿੱਚੋਂ ਦੀ ਇਹਨੇ ਕੱਢਤਾ। ਆਹ ਦੇਖੋ। ਵੀਡੀਓ ਵਧੀਆ ਲੱਗੀ, ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। ਤੇ ਆਹ ਦੇਖੋ, ਅਗਲੇ ਟਾਇਰਾਂ ਦੇ ਕੋਲੋਂ ਦੀ ਵੀ ਕੱਢਤਾ ਇਹਨੇ, ਆਂਡੇ ਨੂੰ ਬਿਲਕੁਲ ਹੀ ਟੁੱਟਣ ਨਹੀਂ ਦਿੱਤਾ। ਤੇ ਹੁਣ ਵੇਖੋ, ਤੁਹਾਨੂੰ ਲੱਗਦਾ ਹੋਊਗਾ ਕਿ ਆਂਡਾ ਇਹ ਨਕਲੀ ਹੈ, ਪੱਥਰ ਆ। ਆਹ ਦੇਖੋ, ਤੁਹਾਨੂੰ ਭੰਨ ਕੇ ਦਿਖਾਊਗਾ ਇਹ। ਆਹ ਦੇਖੋ, ਇਹ ਭੰਨਤਾ ਇਹਨੇ ਆਂਡਾ। ਆਹ ਦੇਖੋ, ਅਸਲੀ ਆਂਡਾ ਸੀਗਾ। ਤੇ ਦਿਲੋਂ ਇਹਦੀ ਡਰਾਈਵਰੀ ਨੂੰ ਸਲੂਟ ਕਰਦੇ ਹਾਂ। ਦੁਬਈ ਦੀ ਵੀਡੀਓ ਆ ਇਹ।